ਭਰਾਵਾ 100 ਹੁਣ ਤੁਸੀਂ 50 ਨੂੰ ਕਰਦੇ ਸਗੋਂ 150।
ਮਾੜਾ ਜਿਹਾ ਖੋਲ ਦਿਓ ਨਾ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਏਦਾਂ ਕਰਨਾ, ਹੁਣ ਸ਼ੁਰੂ ਕਰਦੀ। ਹਾਂ ਹਾਂ।
ਉਪਰਾਲਾ ਕਰਕੇ ਸਾਡੇ ਨਾਲ ਖੜੇ ਹੋ ਕੇ ਸਾਨੂੰ ਮਹੀਨਾ ਪਹਿਲਾਂ ਸੀਐਮ ਸਾਹਿਬ ਨੂੰ ਮਿਲਵਾਇਆ ਸੀ ਮੈਮ ਨੇ। ਉਹਨਾਂ ਨੂੰ ਰਿਕੁਐਸਟ ਕੀਤੀ ਸੀ ਕਿ ਅਸੀਂ ਇਹਨੂੰ ਸੜਕ ਨੂੰ ਖੁਲਵਾਉਣਾ ਹੈ। ਜਿਹੜਾ ਉਹਨਾਂ ਨੇ ਵਾਅਦਾ ਕੀਤਾ ਸੀ ਸੀਐਮ ਸਾਹਿਬ ਨੇ, ਅੱਜ ਉਹਨਾਂ ਨੇ 2-3 ਦਿਨ ਪਹਿਲਾਂ ਉਹਨਾਂ ਨੇ ਪੂਰਾ ਕਰ ਦਿੱਤਾ। ਸੋ ਅਸੀਂ ਉਹਨਾਂ ਦਾ ਵੀ ਧੰਨਵਾਦ ਕਰਕੇ ਆਏ ਹਾਂ। ਅੱਜ ਸਵੇਰੇ ਸੀਐਮ ਸਾਹਿਬ ਕੋਲ ਗਏ ਸੀਗੇ ਔਰ ਅੱਜ ਮੈਡਮ ਹੁਣ ਇੱਥੇ ਅਸੀਂ ਇਕੱਠੇ ਹੋਏ ਹਾਂ। ਮੈਡਮ ਨਾਲੇ ਥੋੜਾ ਮੌਕੇ ਦਾ ਜਾਇਜ਼ਾ ਲੈਣ ਆਏ ਔਰ ਨਾਲੇ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਵੀ ਇਹਨਾਂ ਕਰਕੇ, ਇਹਨਾਂ ਦੀ ਮਿਹਨਤ ਕਰਕੇ, ਸਾਰੀ ਜੁਆਇੰਟ ਐਕਸ਼ਨ ਕਮੇਟੀ ਦੀ ਮਿਹਨਤ ਕਰਕੇ ਨਾਲ ਅਸੀਂ ਇਸ ਜਗ੍ਹਾ ਨੂੰ ਖਾਲੀ ਕਰਾ ਕੇ ਸ਼ਹਿਰ ਨੂੰ ਜਿਹੜੀ ਸਹੂਲਤ ਇਹ ਮੁਸ਼ਕਲ 'ਚ ਜੋ ਕਢਵਾ ਦਿੱਤਾ ਹੈ, ਸ਼ਹਿਰ ਨੂੰ ਸਹੂਲਤ ਹੋ ਗਈ ਹੈ, ਟ੍ਰੈਫਿਕ ਦੀ ਇੱਥੇ ਸਮੱਸਿਆ ਸੋਲਵ ਹੋ ਗਈ ਹੈ। ਮਿਹਰਬਾਨੀ।
ਹਾਂਜੀ।
ਅਸੀਂ ਹੋਰ ਆਪਣੇ ਹਲਕੇ ਦੇ ਜਿਹੜੇ ਮੁੱਦੇ ਆ, ਉਹਨਾਂ ਨੂੰ ਲੈ ਕੇ ਗਈ ਸੀ ਵੀ ਵਿਕਾਸ ਦੇ ਜਿਹੜੇ ਕੰਮ ਆ, ਤੇ ਉਹਨਾਂ ਦਾ ਕਰਕੇ ਮੈਂ ਉੱਥੇ ਸੀ। ਮੈਂ ਸੁਣੀ ਨਹੀਂ ਕਾਨਫਰੰਸ, ਜੇ ਕੀਤੀ ਆ ਤਾਂ ਫਿਰ ਕੋਈ ਸੱਚ ਹੀ ਹੋਣਾ ਆ। ਫਿਰ ਮੇਰੇ ਸੰਗਰੂਰ ਤੋਂ ਮਾਨਯੋਗ ਐਮਐਲਏ ਸਾਹਿਬ ਨੇ, ਉਹਨਾਂ ਨੇ ਉੱਦਾਂ ਤਾਂ ਕਰ ਨਹੀਂ ਸਕਦੇ। ਜੇ ਪ੍ਰੈਸ ਕਾਨਫਰੰਸ ਕੀਤੀ ਆ ਤਾਂ ਫਿਰ ਉਹਨਾਂ ਨੂੰ ਅਪਰੋਚ ਕੀਤੀ ਹੋਣੀ ਆ। ਤੇ
ਉਹਦੇ ਸਬੰਧ ਦੇ ਵਿੱਚ ਹੀ ਸ਼ੀਤਲ ਅੰਗੁਰਾਲ ਜਿਹੜੇ ਹੈਗੇ ਪ੍ਰੈਸ ਕਾਨਫਰੰਸ ਕਰ ਰਹੇ ਜਲੰਧਰ ਦੇ ਵਿੱਚ। ਉਹਨਾਂ ਨੇ ਕਿਹਾ ਕਿ ਜਦੋਂ ਆਮ ਆਦਮੀ ਪਾਰਟੀ ਡਿੱਗਦੀ ਹੈ ਤਾਂ ਆਪਰੇਸ਼ਨ ਲੋਟਸ ਦਾ ਝੂਠਾ ਪ੍ਰਚਾਰ ਕਰਦੀ ਹੈ।
ਦੇਖੋ, ਮੈਂ ਤੁਹਾਨੂੰ ਦੱਸਿਆ, ਮੈਂ ਤਾਂ ਅਜੇ ਨਰਿੰਦਰ ਕੌਰ ਭਰਾਜ ਦੀ ਪ੍ਰੈਸ ਕਾਨਫਰੰਸ ਨਹੀਂ ਸੁਣੀ, ਕਿਉਂਕਿ ਮੈਂ ਤਾਂ ਸਟੇਟਮੈਂਟ ਫੇਰ ਹੀ ਦਊਂ ਜੇ ਮੈਨੂੰ ਪਤਾ ਹੋਵੇ। ਮੈਂ ਅਜੇ ਉੱਥੇ ਸੀਗੀ, ਮੈਂ ਸੁਣਦੀ ਹਾਂ ਹੁਣ ਜਾ ਕੇ ਵੀ ਜੇ ਕੋਈ ਗੱਲ ਹੋਈ ਹੋਊਗੀ, ਅਪਰੋਚ ਕੀਤੀ ਹੋਊਗੀ ਤਾਂ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਆ, ਉੱਦਾਂ ਤਾਂ ਨਹੀਂ ਕਰ ਸਕਦੇ।
ਸ਼ੀਤਲ ਅੰਗੁਰਾਲ ਇਲਜ਼ਾਮ ਲਗਾ ਰਹੇ ਨੇ ਕਿ ਨਾਇਬ ਸਿੰਘ ਸੈਣੀ ਵਿਰੁੱਧ ਬੋਲਣ ਦੀ ਬਜਾਏ ਆਮ ਆਦਮੀ ਪਾਰਟੀ ਉਸ ਨੂੰ ਸਿੱਖਣਾ ਚਾਹੀਦਾ ਕਿ ਪੰਜਾਬ ਹਰਿਆਣਾ ਵਾਂਗ ਕਿਵੇਂ ਤਰੱਕੀ ਕਰ ਸਕਦਾ।
ਨਹੀਂ, ਦੇਖੋ, ਮੈਂ ਤਾਂ ਤੁਹਾਨੂੰ ਦੱਸਦੀ ਹਾਂ ਕਿ ਮੈਂ ਤਾਂ ਅਜੇ ਨਰਿੰਦਰ ਕੌਰ ਭਰਾਜ ਦੀ ਨਹੀਂ ਸਟੇਟਮੈਂਟ ਸੁਣੀ ਤੇ ਮੈਂ ਉਹਦਾ
ਪਰ ਜਿਹੜਾ 2022 ਦੇ ਵਿੱਚ ਲੋਟਸ ਕੀਤਾ ਸੀ ਇਹਨਾਂ ਨੇ, ਸ਼ੀਤਲ ਅੰਗੁਰਾਲ ਨੇ ਗੱਲਬਾਤ ਇਹਦੇ ਬਾਰੇ ਸ਼ੁਰੂ ਕੀਤੀ ਸੀ, ਉਹੀ ਲੋਟਸ ਫਿਰ ਦੁਬਾਰਾ ਇਹਨਾਂ ਵੱਲੋਂ ਉਜਾਗਰ ਕੀਤਾ।
ਉਹ ਤਾਂ ਤੁਸੀਂ ਵੀ ਜਾਣਦੇ ਆ ਕਿ ਬੀਜੇਪੀ ਇਹ ਕੋਝੀਆਂ ਹਰਕਤਾਂ ਕਰਨ ਤੋਂ ਬਾਜ਼ ਤਾਂ ਆ ਨਹੀਂ ਸਕਦੀ, ਕਿਉਂਕਿ ਉਹਨਾਂ ਨੇ ਜੇ ਇਕੱਲਾ ਪੰਜਾਬ ਦੇ ਵਿੱਚ ਹੀ ਨਹੀਂ, ਉਹਨਾਂ ਨੇ ਤਾਂ ਬਾਕੀ ਸਟੇਟਾਂ ਦੇ ਵਿੱਚ ਵੀ ਕੀਤਾ। ਤੁਹਾਨੂੰ ਵੀ ਤਾਂ ਪਤਾ ਹੀ ਆ ਨਾ, ਬਾਕੀ ਸਟੇਟਾਂ ਦੇ ਵਿੱਚ ਵੀ ਕਿਵੇਂ ਉਹਨਾਂ ਨੇ ਐਮਐਲਏਜ਼ ਨੂੰ ਕਿਸੇ ਨਾ ਕਿਸੇ ਤਰ੍ਹਾਂ ਕੋਈ ਈਡੀ ਤੋਂ, ਕੋਈ ਸੀਬੀਆਈ ਤੋਂ ਭੇਜ ਕੇ ਤੇ ਉਹਨਾਂ ਨੂੰ ਆਪਣੇ ਵੱਲ ਕਰਦੇ ਆ। ਉਹ ਤੇ ਕਰ ਹੀ ਰਹੇ ਆ ਨਾ, ਉਹ ਆਪਣੀਆਂ ਹਰਕਤਾਂ ਤਾਂ ਕਰ ਹੀ ਰਹੇ ਆ ਨਾ ਬੀਜੇਪੀ ਵਾਲੇ। ਉਹਨਾਂ ਨੂੰ ਲੱਗਦਾ ਕਿ ਸਿੱਧੇ ਤਾਂ ਤੌਰ ਤੇ ਕੋਈ ਉਹਨਾਂ ਨਾਲ ਜੁੜਨਾ ਨਹੀਂ ਚਾਹੁੰਦਾ ਤੇ ਉਹ ਕਿਸੇ ਨਾ ਕਿਸੇ ਤਰ੍ਹਾਂ ਉਹਨਾਂ ਨੂੰ ਕਿਸੇ ਗੇਮ ਦੇ ਵਿੱਚ ਪਾ ਕੇ ਕਰਦੇ ਆ। ਸੋ ਉਹਨਾਂ ਨੇ ਹੋ ਸਕਦਾ ਮੇਰੀ ਭੈਣ ਨਰਿੰਦਰ ਕੌਰ ਭਰਾਜ ਨੂੰ ਵੀ ਅਪਰੋਚ ਕੀਤੀ ਹੋਊਗੀ ਤੇ ਤਾਂ ਹੀ ਬੋਲ ਰਹੀ ਆ ਉਹ।
ਅੱਛਾ, ਅੱਜ 2 ਦਿਨ ਪਹਿਲਾਂ ਈਡੀ ਜਿਹੜੇ ਹੈਗੇ ਨੇ ਜਲੰਧਰ ਦੇ, ਉਹਨਾਂ ਨੇ
ਕੋਈ ਸਮਨ ਜਾਰੀ ਕੀਤੇ ਆ ਤੇ ਉਹ ਸੱਚ ਹੀ ਆ ਸਾਰਾ ਕੁਝ। ਤੁਹਾਨੂੰ ਵੀ ਸਾਰਿਆਂ ਨੂੰ ਪਤਾ ਜਿਹੜਾ ਇਹਨਾਂ ਨੇ ਕਾਲਾ ਧਨ ਬਾਹਰ ਜਿਹੜਾ ਇਕੱਠਾ ਕੀਤਾ ਆ, ਇੱਥੋਂ ਪੰਜਾਬ ਨੂੰ ਲੁੱਟ ਕੇ ਖਾ ਗਏ। ਕਿਉਂਕਿ ਪੰਜਾਬ ਦੇ ਵਿੱਚ ਜਦੋਂ ਸਰਕਾਰ ਸੀ ਕਾਂਗਰਸ ਦੀ, ਜਿਹੜੇ ਕੈਪਟਨ ਅਮਰਿੰਦਰ ਸਿੰਘ ਜਿਹੜੇ ਸਾਡੇ ਚੀਫ ਮਿਨਿਸਟਰ ਰਹੇ ਨੇ ਪੰਜਾਬ ਦੇ, ਜਿਨ੍ਹਾਂ ਨੇ ਗੁਟਕਾ ਸਾਹਿਬ ਹੱਥ ਦੇ ਵਿੱਚ ਫੜ ਕੇ ਸੌਹਾਂ ਖਾਧੀਆਂ, ਉਹਨਾਂ ਨੇ ਕਿਹਾ ਸਾਡੇ ਨੌਜਵਾਨਾਂ ਨੂੰ ਰੁਜ਼ਗਾਰ ਵੀ ਮਿਲੇਗਾ ਤੇ ਸਾਨੂੰ ਬੇਰੁਜ਼ਗਾਰੀ ਭੱਤਾ ਵੀ ਤੁਹਾਨੂੰ ਦੇਵਾਂਗੇ। ਬਹੁਤ ਵੱਡੇ ਵਾਅਦੇ ਜਿਹੜੇ ਉਹਨਾਂ ਨੇ ਸਾਡੇ ਨੌਜਵਾਨਾਂ ਦੇ ਨਾਲ ਕੀਤੇ, ਜਿਹੜੇ ਕਿ ਉਹਨਾਂ ਨੇ ਪੰਜਾਬ ਦੇ ਵਿੱਚ ਜਿੰਨੇ ਵੀ ਝੂਠੇ ਵਾਅਦੇ ਕੀਤੇ ਸੀ, ਉਹ ਕੋਈ ਵੀ ਉਹਨਾਂ ਨੇ ਵਾਅਦਾ ਜਿਹੜਾ ਉਹ ਪੂਰਾ ਨਹੀਂ ਕੀਤਾ। ਸੋ ਤੁਹਾਨੂੰ ਪਤਾ ਹੀ ਆ ਪੰਜਾਬ ਦੀ ਜਿਹੜੀ ਲੁੱਟ ਹੋਈ ਆ, ਉਹ ਇਹਨਾਂ ਦੋਨਾਂ ਰਵਾਇਤੀ ਪਾਰਟੀਆਂ ਜਿਹੜੀਆਂ ਰਹੀਆਂ, ਜਿਨ੍ਹਾਂ ਨੇ 5-5 ਸਾਲ ਦੀਆਂ ਬਾਰੀਆਂ ਬੰਨ੍ਹ ਕੇ ਪੰਜਾਬ ਨੂੰ ਲੁੱਟਿਆ। ਚਾਹੇ ਗੱਲ ਕਰ ਲਈਏ ਅਕਾਲੀ ਦਲ ਬੀਜੇਪੀ ਦੀ ਸਰਕਾਰ ਰਹੀ ਆ, ਉਹਨਾਂ ਨੇ ਵੀ, ਤੇ ਉਹਨਾਂ ਨੇ ਦੂਸਰੇ ਜਦੋਂ ਕਾਂਗਰਸ ਆ ਗਈ ਆ ਤੇ ਉਹਨਾਂ ਨੇ ਵੀ ਪੰਜਾਬ ਨੂੰ ਤਾਂ ਲੁੱਟਿਆ ਹੀ ਆ। ਪਰ ਪੰਜਾਬ ਦੇ ਲੋਕ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਬਹੁਤ ਖੁਸ਼ ਨੇ, ਕਿਉਂਕਿ ਉਹਨਾਂ ਨੂੰ ਪਤਾ ਕਿ ਇੱਕ ਆਮ ਘਰ ਦਾ ਜਿਹੜਾ ਸਾਡਾ ਮੁੱਖ ਮੰਤਰੀ ਸਾਡਾ ਬਣਿਆ, ਪੰਜਾਬ ਦੀ ਜਿਹੜੀ ਸਾਡੀ ਆਨ ਬਾਨ ਸ਼ਾਨ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਜਿਨ੍ਹਾਂ ਨੇ ਪੰਜਾਬ ਦੇ ਵਿੱਚ ਦੱਸਿਆ ਕਿ ਜੇ ਸੋਚ ਵਧੀਆ ਹੋਵੇ, ਇਮਾਨਦਾਰੀ ਦੇ ਨਾਲ ਕੰਮ ਕੀਤੇ ਜਾਣ ਤੇ ਫਿਰ ਬਹੁਤ ਕੁਝ ਹੋ ਸਕਦਾ। ਕਹਿੰਦੇ ਸੀ ਇਹ ਸਰਕਾਰ ਨਹੀਂ ਚੱਲਣੀ, ਇਹ ਬਿਜਲੀ ਨਹੀਂ ਫ੍ਰੀ ਕਰ ਸਕਦੇ। ਤੁਸੀਂ ਦੇਖੋ 4 ਸਾਲ ਹੋ ਗਏ, ਬਿਜਲੀ ਹਰ ਵਰਗ ਦੀ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ। ਤੇ ਹੁਣ ਜਿਹੜਾ 10 ਲੱਖ ਦਾ ਜਿਹੜਾ ਕਾਰਡ ਬਣ ਰਿਹਾ, ਉਹਦਾ ਕੋਈ ਵੀ ਕਿਸੇ ਇਹ ਨਹੀਂ ਕਿ ਕਿਸੇ ਇੱਕ ਵਰਗ ਦਾ ਆ, ਇਹ ਨਹੀਂ ਵੀ ਕਿਸੇ ਇੱਕ ਪਾਰਟੀ ਦਾ ਆ, ਹਰ ਵਰਗ ਦਾ, ਹਰ ਪਰਿਵਾਰ ਦਾ ਜਿਹੜਾ ਉਹ 10 ਲੱਖ ਦਾ ਜਿਹੜਾ ਕਾਰਡ ਮੁੱਖ ਮੰਤਰੀ ਸਾਹਿਬ ਜਿਹੜਾ ਬੀਮੇ ਦਾ ਕਾਰਡ ਬਣ ਰਿਹਾ, ਜਿਹਦੇ ਵਿੱਚ ਹਰ ਪਰਿਵਾਰ ਨੂੰ ਜਿਹੜਾ ਆ ਉਹ 10 ਲੱਖ ਦਾ ਇਲਾਜ ਫ੍ਰੀ ਹੋਏਗਾ। ਕਿਉਂਕਿ ਬਹੁਤ ਵੱਡੀ ਗੱਲ ਆ, ਕਈ ਵਾਰੀ ਪਰਮਾਤਮਾ ਨਾ ਕਰੇ ਵੱਡੀ ਬਿਮਾਰੀ ਲੱਗ ਜਾਏ ਤੇ ਉਹਦੇ ਕੋਲ ਤਾਂ ਇਲਾਜ ਕਰਾਉਣ ਨੂੰ ਪੈਸੇ ਨਹੀਂ ਹੈਗੇ। ਪਰ ਸਭ ਲੋਕ ਪੰਜਾਬ ਦੇ ਜਾਣ ਗਏ ਨੇ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਆ ਜਿਹੜੀ ਪੰਜਾਬ ਦੇ ਵਿੱਚ ਪੰਜਾਬ ਨੂੰ ਰੰਗਲਾ ਪੰਜਾਬ ਜੇ ਕਿਹਾ ਸੀ ਤਾਂ ਬਣ ਰਿਹਾ। ਉਹ ਪੰਜਾਬ ਦੇ ਜਿਹੜੇ ਸਰਕਾਰੀ ਸਕੂਲ ਆ ਉਹ ਬਹੁਤ ਵਧੀਆ ਕਰ ਦਿੱਤੇ ਗਏ, ਜਿੱਥੇ
ਕਿ ਜਿਹੜੇ ਆਪਣੇ ਰੁਝੇਵਿਆਂ ਚੋਂ ਟਾਈਮ ਕੱਢ ਕੇ ਆਏ ਨੇ ਤੇ ਅੱਜ ਜਿੱਥੇ ਆਮ ਪਬਲਿਕ ਨੂੰ ਖੁਸ਼ੀ ਹੋਈ ਆ, ਮੀਡੀਆ ਨੂੰ ਵੀ ਬਹੁਤ ਖੁਸ਼ੀ ਹੋਈ ਹੈ, ਕਿਉਂਕਿ ਮੀਡੀਆ ਨੂੰ ਵੀ ਜਦੋਂ ਕਿਤੇ ਇੱਧਰ ਕਵਰੇਜ ਕਰਨ ਜਾਣਾ ਪੈਂਦਾ ਸੀ ਦੁਪਹਿਰੀ ਤੇ ਸਕੂਲ, ਕਾਲਜ, ਜੋ ਵੀ ਇੱਥੇ ਹਸਪੀਟਲ ਨੇ, ਸ਼ਮਸ਼ਾਨ ਭੂਮੀ ਹੈ, ਤੇ ਬੜੀ ਦਿੱਕਤ ਦਾ ਆਉਂਦਾ ਸੀਗਾ, ਕਿਉਂਕਿ ਸਾਰਾ VVIP ਲੋਕ ਇੱਧਰ ਰਹਿੰਦੇ ਹੈਗੇ ਨੇ। ਔਰ ਸਭ ਤੋਂ ਜਿਹੜਾ ਵੱਡਾ ਧੰਨਵਾਦ ਹੈ ਅੱਜ ਦਾ, ਜਿਹੜੀ ਮਿਹਨਤ ਰੰਗ ਲਾਈ ਹੈ, ਉਹ ਸਾਡਾ ਕੈਂਟ ਹਲਕੇ ਤੋਂ ਹਲਕਾ ਇੰਚਾਰਜ ਸ਼੍ਰੀਮਤੀ ਰਾਜਵਿੰਦਰ ਕੌਰ ਥਿਆਰਾ ਭੈਣ ਜੀ, ਉਹਨਾਂ ਦੀ ਮਿਹਨਤ ਰੰਗ ਲਾਈ ਹੈ। ਤੇ ਅੱਜ ਜੋ ਮਾਡਲ ਟਾਊਨ ਸ਼ਾਪਕੀਪਰ ਵੈਲਫੇਅਰ association ਤੋਂ ਚੇਅਰਮੈਨ ਸਾਹਿਬ ਔਰ ਜੁਆਇੰਟ ਐਕਸ਼ਨ ਕਮੇਟੀ ਤੋਂ ਚੇਅਰਮੈਨ ਸਾਹਿਬ ਔਰ ਸ਼ਿਵਪੁਰੀ ਤੋਂ ਜੋ ਪ੍ਰਧਾਨ ਸਾਹਿਬ, ਇਹ ਜੋ ਸਾਰਿਆਂ ਨੇ ਜਾ ਕੇ ਜੋ ਜਲੰਧਰ ਦੇ ਵਿੱਚ ਅੱਜ ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਜੀ ਆਏ ਸੀਗੇ, ਉਹਨਾਂ ਦਾ ਧੰਨਵਾਦ ਕੀਤਾ ਜਿੱਥੇ, ਉੱਥੇ ਹੀ ਅਸੀਂ ਫੇਰ ਲੋਕਲ ਪ੍ਰਸ਼ਾਸਨ, ਡੀਸੀ ਸਾਹਿਬ ਡਾਕਟਰ ਸ਼੍ਰੀ ਹਿਮਾਂਸ਼ੂ ਅਗਰਵਾਲ ਜੀ ਔਰ ਮੈਡਮ ਸ਼੍ਰੀਮਤੀ ਧਨਪ੍ਰੀਤ ਕੌਰ ਜੀ, ਕਮਿਸ਼ਨਰ ਆਫ ਪੁਲਿਸ, ਔਰ ਮੇਅਰ ਸਾਹਿਬ ਔਰ ਨਾਲ ਸਾਡੇ ਜੋ ਕਿ ਕਮਿਸ਼ਨਰ ਕਾਰਪੋਰੇਸ਼ਨ ਸੰਦੀਪ ਰਿਸ਼ੀ ਜੀ ਔਰ ਸਾਰੇ ਹੀ ਜਿੰਨੇ ਵੀ ਆਫੀਸਰ ਸਾਹਿਬਾਨ ਸੀਗੇ, ਰੰਧਾਵਾ ਸਾਹਿਬ ਚੇਅਰਮੈਨ, ਉਹਨਾਂ ਦੀ ਵੀ ਮਿਹਨਤ ਜੋ ਰੰਗ ਲਿਆਈ ਹੈ ਔਰ ਬੜਾ ਚੰਗਾ ਲੱਗਾ ਆ। ਔਰ ਅਸੀਂ ਚਾਹੁੰਦੇ ਆ ਕਿ ਮਾਡਲ ਟਾਊਨ ਦੀ ਇੱਕ ਬਹੁਤ ਵੱਡੀ ਮੰਗ ਹੈ, ਕਿਉਂਕਿ ਮੀਡੀਆ ਚੌਥਾ ਸਤੰਭ ਮੰਨਿਆ ਜਾਂਦਾ ਆ ਔਰ ਮੀਡੀਆ ਦੀ ਜਿਹੜੀ ਆਵਾਜ਼ ਹੈ ਉਹ ਸਰਕਾਰੀ ਦਰਬਾਰੇ ਜਾਂਦੀ ਹੈ ਕਿ।